ਕੋਮਲ।
ਹਾਂਜੀ।
ਅੱਜ ਤੂੰ ਪੂਰੇ 24 ਘੰਟੇ ਬਾਅਦ ਵਾਪਸ ਆਈ। ਕੱਲ 1 ਵਜੇ ਦੀ ਗਈ, ਅੱਜ 1 ਵਜੇ ਫੇਰ ਆਈ ਆ।
ਹਾਂਜੀ।
ਤੇ ਆਉਂਦਿਆਂ ਨੇ ਬ੍ਰਾਈਡਲ ਬੁੱਕ ਕਰ ਲਈ ਹੈ।
ਸਹੀ ਗੱਲ।
ਤੇ
ਮੈਂ ਕਿਹਾ ਹੁਣ ਥੋੜਾ ਜਿਹਾ ਕੰਮ ਵੱਲ ਵੀ ਧਿਆਨ ਦੇ ਲਈਏ।
ਤੇ ਹੁਣ ਵੇਖ ਲਾ ਕਢਾਈਆਂ ਦੇ। ਇਹ YouTube family, ਤੁਹਾਨੂੰ ਮੈਂ ਦੱਸ ਦੇਵਾਂ ਕਿਉਂ ਆਈ ਆ। ਇਹਨੇ ਅੱਜ ਸੂਟ ਕੱਢਣਾ ਸੀ ਤਾਂ ਆਈ ਹੈ, ਨਹੀਂ ਤਾਂ ਮੈਂ ਇਹਨੇ ਛੁੱਟੀ। ਪਹਿਲਾਂ ਮੈਂ ਕਹਿਣ ਲੱਗੀ, ਮੈਂ ਕਿਹਾ ਹੁਣ 1 ਵਜੇ ਕੀ ਆਉਣਾ ਏ, ਤੇ ਫਿਰ ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਵੀ ਬੜੀ ਐਕਸਾਈਟਡ ਸੀ ਨਾ ਸੂਟ ਕੱਢਣ ਲਈ। ਤੇ ਜਿਵੇਂ ਦਾ ਮੈਂ ਆਹ ਸੂਟ ਕੱਢਿਆ ਨਾ, ਤੇ ਅਸੀਂ ਕੋਸ਼ਿਸ਼ ਕਰਦੇ ਪਏ ਆ YouTube ਤੋਂ ਵੇਖ ਕੇ ਵੀਡੀਓਜ਼, ਤੇ ਇਹ ਆਹ ਬੂਟੀ ਜਿਹੜੀ ਮੈਂ ਪਾਈ ਆ ਤੇ ਹੁਣ ਕੋਮਲ ਪਾ ਰਹੀ ਆ। ਤੇ ਅਸੀਂ ਚਲੋ ਹਜੇ ਇੱਕ ਵਾਰੀ ਤਾਂ ਸਿੱਖ ਹੀ ਰਹੇ ਆ। ਪਹਿਲੋਂ ਅਸੀਂ ਇੱਥੇ ਸ਼ਰਟ ਜੀ ਤੇ ਪਾ ਪਾ ਕੇ ਵੇਖੀਆਂ, ਪ੍ਰੈਕਟਿਸ ਕੀਤੀ ਆ ਇੱਥੇ, ਤੇ ਕਾਫੀ ਹੱਦ ਤੱਕ ਸਹੀ ਪੈ ਗਿਆ। ਤੇ ਹੁਣ ਅਸੀਂ ਬਣਾ ਰਹੇ ਆ ਇੱਥੇ। ਤੇ ਜੇ ਵਧੀਆ ਬਣ ਗਿਆ ਸੂਟ, ਕੱਢਿਆ ਗਿਆ, ਫਿਰ ਅਸੀਂ ਤੁਹਾਨੂੰ ਵਿਖਾਵਾਂਗੇ।
ਸਹੀ ਗੱਲ ਹੈ, ਫਿਰ ਤੁਹਾਡੀਆਂ ਬੁਕਿੰਗਾਂ ਲਵਾਂਗੇ।
ਕੋਮਲ ਪਾ ਕੇ ਫਿਰ ਵਿਖਾਊਗੀ ਸਾਨੂੰ, ਸ਼ੂਟ ਕਰਾਂਗੇ ਇਹਦੇ ਸੂਟ ਦਾ। ਤੇ ਹੋਰ ਅੱਜ ਕਿਉਂ ਲੇਟ ਆਈ, ਇਹ ਵੀ ਦੱਸ ਦੇ ਫੈਮਿਲੀ ਨੂੰ।
ਅੱਜ ਜੀ ਸਾਡੇ ਘਰੇ ਸੁਖਮਨੀ ਸਾਹਿਬ ਦਾ ਪਾਠ ਸੀ। ਮਤਲਬ ਤਾਏ ਘਰੇ।
ਹਾਂ, ਤਾਏ ਘਰੇ ਸੀ। ਤਾਇਆ ਜੀ ਦਾ ਬੇਟਾ ਜਿਹੜਾ ਉਹ ਥੋੜਾ ਢਿੱਲਾ ਹੋ ਗਿਆ ਸੀ ਤੇ ਉਹਦੀ ਸੁੱਖ ਸੁੱਖੀ ਸੀ।
ਹਾਂਜੀ।
ਤੇ ਉਹਦੇ ਠੀਕ ਹੋਣ ਦੀ ਖੁਸ਼ੀ 'ਚ ਪਾਠ ਕਰਾਇਆ।
ਪਾਠ ਕਰਵਾਇਆ ਸੀ ਅੱਜ। ਅੱਜ ਉਹਨੇ ਤੜਕੇ ਵੀ ਲਾਏ ਸੀ ਸਬਜ਼ੀਆਂ। ਸੇਵਾ ਵੀ ਕੀਤੀ ਉਹਨੇ, ਸਬਜ਼ੀਆਂ ਉਹਨੇ ਬਣਾਈਆਂ ਸੀ।
ਕਰਨੀ ਸੀ, ਵਾਹਿਗੁਰੂ ਨੇ ਉਹਨੂੰ ਸੇਵਾ ਕਰਨ ਜੋਗੇ ਕੀਤਾ ਤੇ ਤਾਂ ਹੀ ਕਰਦਾ ਪਿਆ।
ਸਹੀ ਗੱਲ ਆ।
ਚਲੋ ਮਹਾਰਾਜ ਨੇ ਜਿਵੇਂ ਤੁਹਾਡੀ ਲਾਜ ਰੱਖੀ, ਹਰੇਕ ਦੀ ਰੱਖੇ।
ਹਾਂਜੀ ਹਾਂਜੀ, ਸਹੀ ਗੱਲ ਏ।
ਤੇ ਬਾਕੀ ਆ ਤਾਂ ਸਾਰੀ ਦਿਹਾੜੀ ਬਸ, ਸਾਰੀ ਦੁਪਹਿਰ ਬਸ ਫੋਨ ਹੀ ਫੋਨ ਹੀ ਫੋਨ ਚੱਲੀ ਗਿਆ। ਇਸਕੋ ਕਿਆ ਬੋਲੇ। ਤੇ ਖੁਸ਼ ਅਜੇ ਆਇਆ ਨਹੀਂ। ਤੇ ਅੱਜ ਵੇਖ ਲਓ ਮੈਂ ਸਫਾਈਆਂ ਸਫਾਈਆਂ ਰੀਝ ਨਾਲ, ਅੱਜ ਪੋਚੇ ਬੜੇ ਰੀਝ ਨਾਲ ਲਾਏ ਕੋਮਲ, ਫਰਸ਼ ਇੰਨੀ ਚਮਕਦੀ ਪਈ ਨਾ।
ਹਾਂਜੀ।
ਪਰ ਚਾਦਰਾਂ ਦੇ ਲਾਹ ਦਿੱਤੀਆਂ, ਵਿਛਾਈਆਂ ਹੈ ਨਹੀਂ ਬੈੱਡਾਂ ਦੀਆਂ। ਮੈਂ ਕਿਹਾ ਸੀ ਬਦਲ ਦਿੰਨੀ ਅੱਜ।
ਹਾਂਜੀ।
ਤੇ ਪਰ ਵਿਛਾਈਆਂ ਨਹੀਂ ਗਈਆਂ।
ਇੱਕ ਦਿਨ ਛੁੱਟੀ ਵੀ ਚਾਹੀਦੀ।
ਅੱਜ ਚਾਦਰਾਂ ਨੂੰ ਛੁੱਟੀ ਆ।
ਸਹੀ ਗੱਲ।
ਅੱਜ ਉਹਨਾਂ ਦਾ ਕੀ ਸੀਗਾ, ਮੰਡੇ ਕਿ ਵੈਡਨਸਡੇ?
ਅੱਜ ਮੈਨੂੰ ਤਾਂ ਆਪ ਨਹੀਂ ਪਤਾ।
ਘਰੇ ਰਹਿ ਰਹਿ ਕੇ ਵਾਰ ਹੀ ਭੁੱਲ ਜਾਂਦੇ ਆ ਨਾ।
ਭੁੱਲ ਜਾਂਦੇ ਵਾਕਈ।
ਪਤਾ ਹੀ ਨਹੀਂ ਕੀ ਵਾਰ। ਅੱਜ ਕੀ ਵਾਰ ਸਰਦਾਰ ਜੀ? ਫੋਨ ਤੋਂ ਚੋਰੀ ਵੇਖ ਕੇ ਦੱਸ ਦੋ। ਹੈਂ? ਕਿੰਨਾ? ਬੁੱਧਵਾਰ।
ਤੇ ਬਾਕੀ ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਸਵੇਰ ਦਾ ਅਸੀਂ ਵਲੌਗ ਨਹੀਂ ਬਣਾ ਸਕੇ ਕਿਉਂਕਿ ਘਰੇ ਮੈਂ ਇਕੱਲੀ ਸੀ ਤੇ ਜਗਸੀਰਤ ਦੇ ਪਾਪਾ ਥੱਲੇ ਸੀ ਤੇ ਜਗਸੀਰਤ ਜਗ ਖੁਸ਼ ਪੜ੍ਹਨ ਗਏ ਤੇ ਕੋਮਲ ਅੱਜ ਹੁਣ ਆਈ, ਲੇਟ ਆਈ ਆ। ਤੇ ਆਈ ਨੂੰ ਵੈਸੇ ਹੋ ਗਿਆ ਹੋਣਾ ਘੰਟਾ, 2 ਘੰਟੇ ਹੋ ਗਏ ਆ। ਤੇ ਹੁਣ ਤਾਂ ਕਾਫੀ ਟਾਈਮ ਹੋ ਗਿਆ ਹੈ। ਤੇ ਪਰ ਵਲੌਗਿੰਗ ਮੈਂ ਤਾਂ ਨਹੀਂ ਕਰ ਸਕੀ ਕਿਉਂਕਿ ਸਵੇਰ ਦਾ ਅੱਜ ਮੈਂ ਵੀ ਨਵੇਂ ਪੋਚੇ ਦੇ ਚਾਅ 'ਚ ਨਾ ਪੋਚਾ ਨਵਾਂ ਮੰਗਾਇਆ। ਮੈਂ ਕਿਹਾ ਪੋਚਾ ਟਰਾਈ ਕਰਦੀ ਆ ਵੀ ਕਿੰਨੀ ਕੁ ਸੋਹਣੀ ਸਫਾਈ ਕਰਦਾ ਹੈ।
ਸਹੀ ਗੱਲ।
ਤੇ ਵਧੀਆ।
ਚਾਅ ਚਾਅ 'ਚ ਹੀ।
ਚਾਅ ਚਾਅ 'ਚ ਹੀ ਪੋਚਾ ਲਾਤਾ, ਬਾਅਦ 'ਚ ਥੱਕ ਗਈ, ਫਿਰ ਨਹਾਤਾ ਵੀ ਨਹੀਂ ਗਿਆ, ਡਿੱਗ ਪਈ। ਫਿਰ ਅੱਧਾ ਕੁ ਘੰਟਾ ਰੈਸਟ ਕਰਨ ਤੋਂ ਬਾਅਦ ਫਿਰ ਨਹਾ ਕੇ ਆਈ। ਤੇ ਬਾਕੀ ਹੁਣ ਆਪਾਂ ਅੱਗੇ ਅਪਡੇਟ ਸ਼ਾਮ ਤੱਕ ਦੀ ਜਿਹੜੀ ਤੁਹਾਨੂੰ ਦਿੰਦੇ ਰਵਾਂਗੇ। ਸਵੇਰ ਦਾ ਤਾਂ ਤੁਹਾਨੂੰ ਪਤਾ ਹੀ ਹੈ ਰੂਟੀਨ, ਸਵੇਰ ਉੱਠੋ, ਚਾਹਾਂ ਬਣਾਓ, ਰੋਟੀਆਂ ਪਕਾਓ, ਨਾਸ਼ਤੇ ਬਣਾਓ ਬੱਚਿਆਂ ਵਾਸਤੇ ਤੇ ਆਪ ਖਾਓ, ਤੇ ਸਾਰੀ ਦਿਹਾੜੀ ਦੁੱਧ ਸੰਭਾਲ ਲਿਆ, ਘਿਓ ਸੰਭਾਲ ਲਿਆ, ਜਨਾਨੀਆਂ ਦੇ ਜਿਹੜੇ ਕੰਮ ਹੁੰਦੇ ਆ।
ਸਹੀ ਗੱਲ।
ਤੇ ਬਾਕੀ ਜਿਹੜੇ ਡੇਲੀ ਦੇ ਕੰਮ ਹੁੰਦੇ ਆ, ਉਹ ਤਾਂ ਤੁਹਾਨੂੰ ਪਤਾ ਹੀ ਆ, ਜਿਵੇਂ ਕਿ ਜਨਾਨੀਆਂ ਦਾ ਮੁੱਕਦਾ ਹੀ ਨਹੀਂ। ਉਹ ਭਾਂਡਾ ਧੋ ਲਿਆ, ਉਹ ਮਧਾਣੀ ਸਾਫ਼ ਕਰ ਲਈ, ਸਾਰਾ ਦਿਨ ਫਰਿੱਜ ਸਾਫ਼ ਕਰ ਲਈ, ਉਹ ਤਾਂ ਚੱਲਦੇ ਰਹਿੰਦੇ ਆ। ਕੱਪੜੇ ਧੋ ਲਏ, ਸੁੱਕਣੇ ਪਾ ਲਏ, ਇੱਕ ਪਰਾਗਾ ਪਾ ਆਏ, ਉਹ ਲਾਹ ਲਿਆ, ਦੂਜਾ ਪਾ ਆਏ, ਇਹ ਤਾਂ ਚੱਲਦਾ ਹੀ ਰਹਿੰਦਾ ਡੇਲੀ। ਝਾੜੂ ਲਾ ਲਿਆ, ਇੱਥੇ ਘੱਟਾ ਏ, ਇਹ ਚੀਜ਼ ਪੂੰਝ ਲਈ, ਉਹ ਡੇਲੀ ਪਤਾ ਨਹੀਂ ਕਿੱਥੋਂ ਡਸਟ ਆ ਜਾਂਦੀ, ਡੇਲੀ ਡਸਟਿੰਗ ਕਰਨੀ ਪੈਂਦੀ, ਸੋਫੇ ਡਸਟਿੰਗ ਕਰਨੇ ਪੈਂਦੇ, ਪੀੜ੍ਹਾ ਸੈੱਟ ਵੀ ਜਿਹੜਾ ਆਪਾਂ ਇੱਧਰ ਡਾਹਿਆ ਹੋਇਆ ਹੈ, ਤੇ ਆਪਣੀ LED panel ਸਾਰੇ ਜਿਹੜਾ ਉਹ ਉਧਰ ਫਲਾਵਰ ਫਲੂਰ ਜਿੱਥੇ ਰੱਖੇ ਹੋਏ ਆ, ਉਹ ਡਿਜ਼ਾਈਨ ਬਣਿਆ ਹੋਇਆ ਨਾ ਡਰਾਇੰਗ ਰੂਮ 'ਚ, ਉਹ ਡੇਲੀ ਕੱਪੜਾ ਮਾਰਨਾ ਪੈਂਦਾ। ਤੇ ਬੈੱਡਾਂ ਦੀਆਂ ਸਾਈਡਾਂ ਜਿਹੜੀਆਂ ਹੁੰਦੀਆਂ, ਬੈੱਡਾਂ ਦੀ ਢੋਅ ਤੇ ਸਾਰੇ ਡੇਲੀ ਕੱਪੜਾ ਮਾਰੋ। ਤੇ ਲੋਹੇ ਦੇ ਤਾਂ ਬਣੇ ਨਹੀਂ ਹੈਗੇ ਗੇ। ਬੜਾ ਗੁੱਸਾ ਚੜ੍ਹਦਾ ਇੱਧਰ ਜਦੋਂ ਵਿਹਲੇ ਰਹਿੰਦੇ। ਬੜੀਆਂ ਕਚੀਚੀਆਂ ਆਉਂਦੀਆਂ ਜੇ, ਪੁੱਛੋ ਨਾ। ਐਤਕੀ ਗੁੱਸੇ 'ਚ ਤਾਂ ਹੀ ਵੱਧ ਸੂਟ ਬਣਾ ਕੇ ਲਿਆਈ ਹਾਂ। ਅੱਜ ਮੇਰੇ ਨਾਲ ਮੈਚ ਕਰਕੇ ਪਰਨਾ ਬੰਨ੍ਹਿਆ ਤੁਸੀਂ ਕਿ ਮੈਂ ਤੁਹਾਡੇ ਪਰਨੇ ਨਾਲ ਮੈਚ ਕਰਕੇ ਅੱਜ ਸੂਟ ਵੈਸੇ ਮੈਂ ਮਗਰੋਂ ਪਾਇਆ। ਮੈਚਿੰਗ ਹੋ ਗਈ ਘਰੇ ਬੈਠਿਆਂ ਦੀ, ਵਿਹਲਿਆਂ ਦੀ। ਤੇ ਕਈ ਬੰਦੇ ਤਾਂ ਦੁਨੀਆ ਤੇ ਸੌਣ ਹੀ ਆਏ ਆ, ਉਹਨਾਂ ਨੂੰ ਸੌਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ। ਚਲੋ ਇਹ ਵੀ ਰੱਬ ਨੇ ਨਾ ਕਿਸੇ ਕਰਮਾਂ ਵਾਲੇ ਨੂੰ ਹੀ, ਮੈਂ ਤਾਂ ਕਹਿੰਦੀ ਇਹੀ ਕਰਮਾਂ ਵਾਲੇ ਜਿਹੜੇ ਸਾਰੀ ਦਿਹਾੜੀ ਕੰਮ ਕਰਦੇ ਆ ਨਾ, ਰੱਬ ਨੇ ਸਾਨੂੰ ਕੰਮ ਦਿੱਤੇ। ਇਹ ਤਾਂ ਨਿਕੰਮੇ ਆ ਜਿਹੜੇ ਸੌਣ ਆਏ ਆ।
ਸਹੀ ਗੱਲ।
ਤੇ ਕਿਵੇਂ, ਕੱਢ ਤੇ ਵੱਟ ਕਿ ਪਾ ਤੇ ਵੱਟ?
ਇਹ ਤਾਂ ਤੁਸੀਂ ਦੱਸੋ, ਮੈਂ ਤਾਂ ਪਾਈ ਆਉਣੀ ਆ।
ਨਹੀਂ, ਸਹੀ ਆ। ਕਾਫੀ ਹੱਦ ਤੱਕ, ਜਿਵੇਂ ਫਸਟ ਟਰਾਈ ਆ ਉਸ ਹਿਸਾਬ ਨਾਲ। ਪਰ ਇੰਨਾ ਪੋਲਾ ਜਿਹਾ ਨਾ ਕਰੀ ਜਾ ਖਿਲਾਰ ਕੇ ਜੇ, ਬਾਕੀ ਸਹੀ ਆ, ਸੋਹਣਾ। ਹਜੇ ਫਸਟ ਟਰਾਈ ਆ, ਚਲੋ ਇੱਕ ਬੂਟੀ ਦੀ ਤਾਂ ਡੰਡ ਲਾਵਾਂਗੇ।
ਸਹੀ ਗੱਲ ਆ।
ਬਾਅਦ ਚ ਸੋਹਣਾ ਬਣ ਜਾਏਗਾ।
ਕੋਮਲ ਵੇਖੀ, ਸੋਹਣੇ ਬਣ ਗਏ।
ਬਹੁਤ ਸੋਹਣੇ, ਵਾਓ।
ਹੋ ਗਏ ਕਾਮਯਾਬ।
ਪੂਰੇ।
ਤੇਰੇ ਅੰਕਲ ਤਾਂ ਪਤਾ ਕੀ ਕਹਿੰਦੇ ਸੀ? ਕਹਿੰਦੇ ਸੀ ਅਗਲੀ ਗਰਮੀ ਤੱਕ ਤਾਂ ਬਣਾ ਹੀ ਲਵਾਂਗੀ। ਅਸੀਂ ਵੇਖੋ ਕਿੰਨੀ ਪ੍ਰੈਕਟਿਸ ਕੀਤੀ ਇਹਦੇ ਤੇ, ਕਦੇ ਦੇੜ ਲਿਆ, ਕਦੇ ਬਣਾ ਲਿਆ, ਕਦੇ ਦੇੜ ਲਿਆ। ਫਿਰ ਅਸੀਂ ਸੂਟ ਤੇ ਵੀ ਖਰਾਬ ਕੀਤਾ ਥੋੜਾ ਜਿਹਾ ਵੇ, ਬੂਟੀਆਂ ਥੋੜੀਆਂ ਥੋੜੀਆਂ ਨਹੀਂ, ਪੂਰੀ ਲੁੱਕ ਨਹੀਂ ਆਈ, ਪਰ ਆਹ ਵਾਲਾ ਸਗੋਂ ਸਾਡੀ ਲੁੱਕ ਵਧੀਆ ਆ ਗਈ।
ਸਹੀ ਗੱਲ ਹੈ। ਹਾਂਜੀ।
ਤੇ ਹੁਣ ਕੱਲ ਨੂੰ ਅਸੀਂ ਮਤਲਬ ਹੱਥ ਤੇ ਫਸਟ ਟਾਈਮ ਟਰਾਈ ਕੀਤਾ ਸੀ ਨਾ, ਤੇ ਹੌਲੀ ਹੌਲੀ ਆਪਣਾ ਹੱਥ ਤੇ ਚੜ ਜੂਗਾ।
ਵਾਓ। ਹਾਂਜੀ। ਹਾਂਜੀ, ਪੂਰਾ ਸੋਹਣਾ ਬਣ ਗਿਆ, ਬਹੁਤ ਸੋਹਣਾ।
ਕਿੰਨੀ ਖੁਸ਼ੀ ਜਿਹੀ ਹੁੰਦੀ ਨਾ ਜਦੋਂ ਕੋਈ ਨਵੀਂ ਚੀਜ਼ ਸਿੱਖ ਗਏ ਨਾ।
ਸਹੀ ਗੱਲ ਏ।
ਜਿੱਦਣ ਦਾ ਮੈਂ ਆਹ ਲੈ ਕੇ ਆਈ ਸੀ ਨਾ, ਮੈਂ ਉਦਣ ਦੀ ਮੇਰੀ ਚਾਹਨਾ ਸੀਗੀ, ਮੈਂ ਕਿਹਾ ਆਪਾਂ ਵੀ ਕੁਛ ਕਰਕੇ ਵੇਖੀਏ ਵੀ ਹੁਣ ਕੁਵਾਰੀ ਹੁੰਦੀ ਨੇ ਤਾਂ ਮੈਂ ਬੜੀਆਂ ਮਤਲਬ ਮੰਮੀ ਨਾਲ ਬਹਿ ਕੇ ਚਾਦਰਾਂ ਵੰਨ ਸਵੰਨੇ ਤੋਪੇ ਪਾਏ ਹੋਏ ਆ।
ਹਾਂਜੀ। ਹਾਂਜੀ।
ਉਹੀ ਕਢਾਈਆਂ ਹੁਣ ਚੱਲ ਪਈਆਂ।
ਸਹੀ ਗੱਲ ਆ, ਹੁਣ ਫੇਰ ਉਹੀ ਹੁਣ ਸੂਟਾਂ ਤੇ ਆ ਗਈਆਂ ਵਾਕਈ।
ਹੁਣ ਸੂਟਾਂ ਤੇ ਆ ਗਈਆਂ। ਹੁਣ ਦੁਬਾਰਾ ਟ੍ਰੈਂਡ ਆ ਗਿਆ ਤੇ ਮੈਂ ਕਿਹਾ ਆਪ ਹੱਥ ਨਾਲ ਕੱਢ ਕੇ ਵੇਖੇ ਬੰਦਾ ਭਲਾ। ਨਾਲੇ ਬੰਦਾ ਗਰਮੀਆਂ ਦੇ ਦਿਨ ਏਡੇ ਏਡੇ ਹੁੰਦੇ ਹਨਾ, ਸੌਖਾ ਦਿਨ ਲੰਘ ਜਾਂਦਾ।
ਸਹੀ ਗੱਲ ਆ। ਸਹੀ ਗੱਲ, ਬੋਰ ਹੋਣ ਨਾਲੋਂ ਚੰਗਾ ਵੀ ਚਲੋ ਨਾਲੇ ਆਪਾਂ ਨਵੀਂ ਚੀਜ਼ ਸਿੱਖ ਲਵਾਂਗੇ ਤੇ ਨਾਲੇ ਆਪਾਂ ਆਪਣੇ ਸੂਟ ਕੰਪਲੀਟ ਕਰ ਲਾਂਗੇ।
ਹਾਂ ਹਾਂ। ਅਜੇ ਤਾਂ ਮੈਂ ਫਲਾਵਰ ਬੜੇ ਬਣਾਉਂਦੀ ਹੁੰਦੀ ਸੀ ਕੁਵਾਰੀ ਹੁੰਦੀ।
ਹਾਂਜੀ।
ਉਹ ਸਮਾਨ ਪਤਾ ਨਹੀਂ ਮਿਲੇ ਕਿ ਨਾ ਮਿਲੇ, ਨਹੀਂ ਤਾਂ ਤੈਨੂੰ ਮੈਂ ਉਹ ਵੀ ਸਿਖਾ ਸਕਦੀ, ਤੂੰ ਵੀ ਸਿੱਖ ਲਵੇਂ ਜਿਵੇਂ। ਨਾਲੇ ਤਾਂ ਬੰਦਾ ਵਧੀਆ ਆਪਦੇ ਘਰ ਨੂੰ ਡੈਕੋਰੇਸ਼ਨ ਕਰੇ ਬਣਾ ਬਣਾ ਕੇ, ਤੇ ਨਾਲੇ ਆਪਾਂ ਕੰਮ ਨਵੀਂ ਕਲਾ।
ਹਾਂਜੀ, ਸਹੀ ਗੱਲ ਆ। ਕੋਈ ਨੀ, ਆਪਾਂ ਟਰਾਈ ਕਰ ਲਾਂਗੇ।
ਹਾਂ, ਪੁੱਛੂੰਗੀ ਮੈਂ, ਸਾਡੇ ਪਿੰਡ ਆ ਭਾਬੀ ਮੇਰੀ, ਉਹ ਜੀਰੇ ਤੋਂ ਪਹਿਲਾਂ ਲਿਆਉਂਦੀ ਹੁੰਦੀ ਸੀ ਸਮਾਨ, ਜੇ ਉੱਥੋਂ ਮਿਲ ਗਿਆ।
ਹਾਂਜੀ।
ਵੈਸੇ ਤਾਂ ਕੁੱਕੂ ਤੋਂ ਮਿਲ ਜਾਂਦਾ। ਹੁਣ ਮੈਂ ਉਹਨੂੰ ਪੁੱਛਿਆ ਸੀ, ਕਹਿੰਦਾ ਹੁਣ ਨਹੀਂ ਮੈਂ ਰੱਖਦਾ। ਉਦੋਂ ਤਾਂ ਰੱਖਦਾ ਸੀ ਕਿਉਂਕਿ ਉੱਥੇ ਅਸੀਂ ਪੜ੍ਹਦੀਆਂ ਸੀ ਤੇ ਸਾਰੀਆਂ ਕੁੜੀਆਂ ਦੇ ਤੋਂ ਸਮਾਨ ਲੈ ਕੇ ਤੇ ਫਲਾਵਰ ਬਣਾਉਂਦੀਆਂ ਹੁੰਦੀਆਂ ਸੀ।
ਹਾਂਜੀ। ਹਾਂਜੀ, ਸਹੀ ਗੱਲ।
ਤੇ ਹੁਣ ਉਹ ਕਹਿੰਦਾ ਹੁਣ ਕੁੜੀਆਂ ਮੰਗਾਉਂਦੀਆਂ ਹੀ ਨਹੀਂ, ਉਦੋਂ ਤਾਂ ਮੰਗਾਉਂਦੀਆਂ ਸੀ, ਮੈਂ ਤਾਂ ਰੱਖਦਾ ਸੀ।
ਹਾਂਜੀ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਸਾਡੇ ਵੱਲ ਵੇਖ ਲਓ ਕਿੱਥੇ ਹਜੇ ਕੀ ਕਿੰਨਾ ਕੁ ਕਿਤੇ ਫ਼ਰਕ ਏ ਕਿ ਜੇ ਹਿਸਾਬ ਲਾਈਏ ਤੇ।
ਹਾਂ ਹਾਂ। ਨਹੀਂ, ਫਰਕ ਵੀ ਮਤਲਬ ਇੱਕ ਪੀੜ੍ਹੀ ਦਾ ਤਾਂ ਪੈਂਦਾ ਹੀ ਆ।
ਹਾਂਜੀ।
ਇੱਕ ਜਿਵੇਂ ਹੁਣ ਜਿਹੜੇ ਕੰਮ ਸਾਡੀਆਂ ਮਾਵਾਂ, ਮੇਰੀ ਮੰਮੀ ਨੇ ਤਾਂ ਹਿਸਾਬ ਨਾਲ ਕੋਈ ਪੰਜਾਂ ਛੇਆਂ ਕੁੜੀਆਂ ਦਾ ਦਾਜ ਬਣਾਇਆ ਹੋਣਾ।
ਹਾਂਜੀ।
ਮੇਰੀਆਂ ਮਾਮੀਆਂ ਨੇ ਦਰੀਆਂ ਬੁਣੀਆਂ, ਪੱਖੀਆਂ ਬਣਾਈਆਂ। ਆਪਾਂ ਨੂੰ ਤਾਂ ਪੱਖੀ ਦਾ ਪੱਪਾ ਵੀ ਨਹੀਂ ਬਣਾਉਣਾ ਆਉਂਦਾ।
ਸਹੀ ਗੱਲ ਏ।
ਤੇ ਉਦੋਂ ਘਟ ਗਿਆ ਸਾਡਾ ਤੇ ਤੁਹਾਡਾ ਤਾਂ ਅਸਲੋਂ ਹੀ ਹੁਣ ਤਾਂ ਤੁਹਾਡੇ ਟ੍ਰੈਂਡ ਹੀ ਨਹੀਂ ਰਹਿ ਗਿਆ।
ਖਤਮ ਹੀ ਹੋ ਗਿਆ ਕੰਮ।
ਅਸੀਂ ਤਿੰਨ ਤਿੰਨ ਸੈੱਟ ਕੱਢੇ ਸੀ, ਚਾਦਰਾਂ, ਇੰਨੀਆਂ ਚਾਦਰਾਂ ਕੱਢਣੀਆਂ, ਸਰਾਣੇ ਕੱਢਣੇ।
ਹਾਂਜੀ।
ਤੇ ਵੀ ਹੁਣ ਕਿੱਥੇ ਉਹ ਚੀਜ਼ਾਂ ਦਾ ਰਿਵਾਜ ਰਹਿ ਗਿਆ।
ਸਹੀ ਗੱਲ ਆ, ਮੰਮੀ ਹੁਣਾਂ ਵੱਲ ਵੇਖ ਲੋ, ਮੇਰੇ ਨਾਲ ਵੱਲ ਵੀ ਉਹ ਕਿਤੇ ਕਿੰਨਾ ਕੁ ਪਹਿਲਾਂ ਕੁਵਾਰੇ ਹੁੰਦੇ, ਉਹ ਵੀ ਕਹਿੰਦੇ ਸੀ ਅਸੀਂ ਬੜਾ ਕੱਢਦੇ ਹੁੰਦੇ ਸੀ।
ਸਹੀ ਗੱਲ ਹੈ। ਕੱਢਦੇ ਸੀ, ਹਾਂ।
ਤੇ ਹੁਣ ਕਿੱਥੇ ਕੱਢਦੀਆਂ ਨੇ, ਹੁਣ ਨਹੀਂ।
ਤੇ ਹੁਣ ਤੁਹਾਡਾ ਸਲੋ ਹੀ, ਹੁਣ ਚੱਲਦੀਆਂ ਹੀ ਨਹੀਂ ਕਢਾਈ ਵਾਲੀਆਂ ਚਾਦਰਾਂ। ਜਿਹੜੀਆਂ ਸਾਡੀਆਂ ਪਈਆਂ ਉਹ ਵੀ ਸੰਭੀਆਂ ਪਈਆਂ ਵੀ ਹੁਣ ਟ੍ਰੈਂਡ ਨਹੀਂ ਹੈਗਾ।
ਹਾਂਜੀ। ਹਾਂਜੀ।
ਤੇ ਹੁਣ ਚੱਲਦੀਆਂ ਬਜ਼ਾਰੀ।
ਬਜ਼ਾਰੀ।
ਤੇ ਜਦੋਂ ਫੇਰ ਉਹ ਸੰਭੀਆਂ ਤਾਂ ਪਈਆਂ ਵੀ ਜਿੱਦਣ ਫੇਰ ਟ੍ਰੈਂਡ ਆ ਗਿਆ ਫੇਰ ਕੱਢੀਆਂ ਵਿਛਾ ਲਾਂਗੇ ਕੱਢ ਕੇ।
ਫਿਰ ਕੱਢਣੀਆਂ, ਸਹੀ ਗੱਲ ਆ, ਪਰ ਇੰਨਾ ਏ।
ਜਿਵੇਂ ਹੁਣ ਸੂਟਾਂ ਦਾ ਦੁਬਾਰਾ ਆ ਗਿਆ।
ਹਾਂਜੀ, ਉਹ ਵਿਛਾਈਆਂ ਬੜੀਆਂ ਸੋਹਣੀਆਂ ਲੱਗਦੀਆਂ ਹਨਾ।
ਹਾਂ, ਬੜੀਆਂ ਸੋਹਣੀਆਂ ਉਹ ਤਾਂ।
ਕਢਾਈ ਵਾਲੀਆਂ ਚਾਦਰਾਂ।
ਤੇ ਨਾ ਉਹ ਫਿਰ ਕਿਤੇ ਇਹ ਥੋੜੀ ਵਿਛਾਤੀ ਤੇ ਉਹ ਇਕੱਠੀ ਹੋ ਜੂਗੀ, ਕਿਉਂਕਿ ਖੱਦਰ ਕੇਸਮੈਂਟ ਉਦੋਂ, ਹੁਣ ਤਾਂ ਓਡਾ ਖੱਦਰ ਕੇਸਮੈਂਟ ਚੰਗਾ ਨਹੀਂ ਨਾ ਹੁੰਦਾ।
ਇਕੱਠੀ ਹੋ ਜਾਣੀ ਨਾ। ਹਾਂਜੀ।
ਉਹਨਾਂ ਟਾਈਮਾਂ 'ਚ ਖੱਦਰ ਕੇਸਮੈਂਟ ਬੜਾ ਵਧੀਆ ਆਉਂਦਾ ਹੁੰਦਾ। ਹੋ ਗਿਆ।
ਸਹੀ ਗੱਲ, ਪਰ ਇਹਨਾਂ ਨੇਰੇ ਚ ਸ਼ਿਮਲੇ ਬਣ ਗਏ ਨੇ।
ਠੰਡਾ ਹੋ ਗਿਆ ਮੌਸਮ ਨਾ।
ਹਾਂਜੀ, ਕੋਠੇ ਤੇ।
ਲਾਈਟਾਂ ਬੜੀਆਂ ਘੱਟ ਜਗਾਈਆਂ, ਕੀ ਗੱਲ ਹੋ ਗਈ ਸੁਧਾਰੇ ਵਾਲਿਓ? ਮਤਲਬ ਲਾਈਟ ਤਾਂ ਹੈਗੀ ਆ ਨਾ।
ਹਾਂਜੀ, ਹੁਣ ਕੁੰਡੀ ਨੀ ਨਾ ਲੱਗਦੀ। ਹੁਣ ਤਾਂ ਲਾਈਟਾਂ ਘੱਟ ਜਗਦੀਆਂ ਨੇ।
ਸਹੀ। ਹੂੰ।
ਸੌਰੀ।
ਧਿਆਨ ਨਾਲ, ਧਿਆਨ ਨਾਲ ਗੁੱਡੀਏ, ਪ੍ਰਸ਼ਾਦ ਚੜ ਗਿਆ ਲੱਗਦਾ ਤੈਨੂੰ।
ਸਹੀ ਗੱਲ ਆ, ਜੇ ਰਾਸ਼ਨ ਵਾਵਾ ਖਾਦਾ ਨਾ।
ਹਾਂ, ਸਹੀ। ਅਜੇ ਲਾਈਟਾਂ ਪਤਾ ਕੀ ਅਜੇ ਪ੍ਰੋਪਰ ਰੱਜ ਕੇ ਹਨੇਰਾ ਨਹੀਂ ਨਾ ਹੋਇਆ।
ਹਾਂਜੀ।
ਸ਼ਾਇਦ ਤਾਂ ਜੇ ਲਾਈਟਾਂ ਘੱਟ ਆ। ਵੇਖੋ ਕਿੰਨਾ ਸੋਹਣਾ ਮੌਸਮ। ਅਸੀਂ ਤੁਹਾਨੂੰ ਸ਼ਾਮ ਦਾ ਵਿਊ ਕੇ ਰਾਤ ਦਾ ਹੀ ਕਹਿ ਲਓ ਹਨਾ, ਕਿੰਨਾ ਪਿਆਰਾ ਦਿਖਾ ਰਹੇ ਹਾਂ ਤੁਹਾਨੂੰ।
ਸਹੀ ਗੱਲ। ਹਾਂਜੀ। ਕਿਤੇ ਵੀ ਘੁੰਮਣ ਜਾਣਾ ਹੋਵੇ ਨਾ, ਮੈਨੂੰ ਰਾਤ ਦਾ ਵਿਊ ਵਧੀਆ ਲੱਗਦਾ।
ਸੋ ਠੰਡਾ ਠੰਡਾ ਮੌਸਮ ਹੁੰਦਾ ਨਾ।
ਹਾਂਜੀ, ਇੱਕ ਨਾਲੇ ਲਾਈਟਾਂ ਜਗਦੀਆਂ ਨਾ ਤੇ ਉਹ ਬੜਾ ਮਜ਼ਾ ਆਉਂਦਾ ਵੇਖਣ ਚ ਹਨੇਰੇ ਚ।
ਹੂੰ। ਓਕੇ।